ਕਿਸੇ ਵੱਡੀ ਫਿਲਮ ਜਿੰਨੀ ਚਰਚਾ ਕਰਵਾਉਣ ਵਾਲਾ ਸਿੱਧੂ ਮੂਸੇਵਾਲਾ ਦਾ Barota ਗੀਤ ਰਿਲੀਜ਼ ਹੋਣ ਦੇ ਦੋ ਹਫ਼ਤੇ ਬਾਅਦ ਵੀ ਰਿਕਾਰਡ ਤੋੜ ਰਿਹਾ ਹੈ ਤੇ Barota ਗੀਤ ਨੇ ਹੁਣ ਅਜਿਹਾ ਰਿਕਾਰਡ ਆਪਣੇ ਨਾਮ ਕੀਤਾ ਹੈ ਜਿਹੜਾ ਇੰਡੀਆ ਵਿੱਚ ਹੋਰ ਕਿਸੇ ਵੀ ਗੀਤ ਦੇ ਨਾਮ ਨਹੀਂ ਹੈ। ਸਿੱਧੂ ਮੂਸੇਵਾਲੇ ਦੇ Barota ਗੀਤ ਉੱਪਰ ਪੰਜ ਮਿਲੀਅਨ ਪਲੱਸ ਕਮੈਂਟ ਆ ਚੁੱਕੇ ਹਨ, ਜਿਹੜੇ ਕਿ ਇੰਡੀਆ ਬਾਲੀਵੁੱਡ ਦੇ ਕਿਸੇ ਵੀ ਗੀਤ ਉੱਪਰ ਨਹੀਂ ਹਨ ਤੇ ਇਸ ਤੋਂ ਪਹਿਲਾਂ ਵੀ ਇਹ ਰਿਕਾਰਡ ਸਿੱਧੂ ਮੂਸੇਵਾਲਾ ਦੇ ਗੇਮ ਗੀਤ ਦੇ ਨਾਮ ਹੀ ਸੀ, ਜਿਸ ਉੱਪਰ ਪੰਜ ਮਿਲੀਅਨ ਪੰਜ ਸੌ ਇਕੱਤੀ ਕਮੈਂਟ ਆਏ ਸਨ ਤੇ ਹੁਣ Barota ਗੀਤ ਨੇ ਗੇਮ ਗੀਤ ਦਾ ਰਿਕਾਰਡ ਤੋੜਦੇ ਹੋਏ ਪੰਜ ਮਿਲੀਅਨ ਪੰਜ ਸੌ ਛਿਹੱਤਰ ਕਮੈਂਟ ਨਾਲ ਇਹ ਰਿਕਾਰਡ ਆਪਣੇ ਨਾਮ ਕਰ ਲਿਆ ਹੈ। ਸਿੱਧੂ ਮੂਸੇਵਾਲਾ ਨੇ ਆਪਣੇ ਇੱਕ ਗੀਤ ਵਿੱਚ ਵੀ ਕਿਹਾ ਸੀ ਕਿ ਆਪਣੇ ਰਿਕਾਰਡ ਸਾਰੇ ਆਪ ਹੀ ਮੈਂ ਤੋੜਨੇ, ਤੇ ਉਹੀ ਗੱਲਾਂ ਸੱਚ ਹੋ ਰਹੀਆਂ ਨੇ। ਬਾਕੀ ਇਸ ਗੀਤ ਉੱਪਰ ਵੀਹ ਮਿਲੀਅਨ ਕਮੈਂਟ ਦਾ ਟਾਰਗੇਟ ਰੱਖਿਆ ਗਿਆ ਹੈ ਤੇ ਜੇਕਰ ਇੰਨੇ ਕਮੈਂਟ ਆ ਜਾਂਦੇ ਹਨ ਤਾਂ Barota ਗੀਤ ਦੁਨੀਆ ਦਾ ਪਹਿਲਾ ਅਜਿਹਾ ਗੀਤ ਬਣ ਜਾਵੇਗਾ ਜਿਸ ਉੱਪਰ ਵੀਹ ਮਿਲੀਅਨ ਕਮੈਂਟ ਹੋਣਗੇ ਤੇ ਸਿੱਧੂ ਮੂਸੇਵਾਲੇ ਦਾ ਅਗਲਾ ਗੀਤ ਵੀ ਹੁਣ ਵੀਹ ਮਿਲੀਅਨ ਕਮੈਂਟ ਹੋਣ ਤੋਂ ਬਾਅਦ ਹੀ ਸੁਣਨ ਨੂੰ ਮਿਲੇਗਾ। ਬਾਕੀ ਦੋਸਤੋ, ਇਸ ਵੀਡੀਓ ਨੂੰ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ।